ਹੀ ਹੈ, ਇਸੇ ਗੱਲ ਦੇ ਮਲ ਮੜਾਪ ਹੈ ਵੀ ਯਾਰ ਕਿਤੇ ਉਹ ਨਾ ਸਾਰਾ ਸਿਹਰਾ ਡੱਲੇਵਾਲ ਨਾ ਲੈ ਜੇ। ਉਹ ਮੈਂ ਕਹਿੰਦਾ ਡੱਲੇਵਾਲ ਨੂੰ ਆਪਾਂ ਕਹਿ ਦਾਂਗੇ, ਜਦੋਂ ਸਿਹਰਾ ਬੰਨਣ ਦਾ ਟਾਈਮ ਆਇਆ ਨਾ, ਉਦੋਂ ਸਿਹਰਾ ਯਾਰ ਤੁਹਾਡੇ ਬਣਾ ਦਾਂਗੇ, ਕੋਈ ਬੜਾ ਇੰਨਾ ਸੋਚੋ ਨਾ ਕਰ। ਕਹਿੰਦਾ ਯਾਰ ਰਾਤ ਨੂੰ ਉਹ ਛੋਲਿਆਂ ਦਾ ਜੂਸ ਪੀ ਲੈਂਦਾ। ਵੀ ਦੱਸ ਯਾਰ ਤੁਹਾਨੂੰ ਪਿਆ ਕੇ ਆਇਆ ਸੀ ਵੀ ਤੁਸੀਂ ਛੋਲਿਆਂ ਦਾ ਜੂਸ ਪੀ ਕੇ ਚੌਂਤੀ ਪੈਂਤੀ ਦਿਨ ਕੱਟ ਕੇ ਤਾਂ ਦੇਖ ਲਓ। ਕਈ ਵਾਰੀ ਜੇ ਦੁਕਾਨਦਾਰ ਤੇ ਕੋਈ ਭੀੜ ਪੈਂਦੀ ਹੈ ਨਾ, ਤੇ ਸਾਡੇ ਆਮ ਹੀ ਕਈ ਵਾਰੀ ਸਾਨੂੰ ਵੀ ਧਰਨਾ ਲਾਉਣਾ ਪੈ ਜਾਂਦਾ, ਤੇ ਸਾਡੇ ਇੱਥੋਂ ਦੀ ਵੱਡੀਆਂ ਗੱਡੀਆਂ ਤੇ ਛੋਟੇ ਨੰਬਰਾਂ ਵਾਲੇ ਪਤਾ ਕੀ ਕਹਿੰਦੇ ਹੁੰਦੇ ਆ ਵੀ ਯਾਰ ਇਹ ਤਾਂ ਵਿਹਲੜ ਆ। ਤੂੰ ਮੁੜ ਕੇ ਇੱਥੇ ਮੋਮਬੱਤੀਆਂ ਮੁਕਾ ਦਿੰਦੇ ਹੋ ਤੁਸੀਂ ਦੁਕਾਨਾਂ ਤੋਂ, ਮੋਮਬੱਤੀਆਂ ਲੈ ਕੇ ਰਾਤ ਨੂੰ ਕੈਂਡਲ ਮਾਰਚ ਕੱਢੇ ਜਾਂਦੇ ਆ। ਫਿਰ ਡੱਲੇਵਾਲ ਤੇਰੀ ਸੋਚ ਤੇ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਸਾਡਾ ਅਮਰ ਹੋ ਗਿਆ। ਦੀਪ ਸਿੱਧੂ ਨੂੰ ਤੁਸੀਂ ਕੀ ਕਹਿੰਦੇ ਸੀ? ਦੀਪ ਸਿੱਧੂ ਨੂੰ ਤੁਸੀਂ ਕੀ ਕਹਿੰਦੇ ਸੀ? ਜਦੋਂ ਮਰ ਗਿਆ ਫਿਰ ਉਹ ਬਾਈ ਦੀ ਗੱਲ ਸਹੀ ਹੈ, ਕੋਈ ਕਾਰ ਨਹੀਂ ਛੱਡੀ, ਕੋਈ ਖੰਭਾ ਨਹੀਂ ਛੱਡਿਆ ਉਹਦੀ ਫੋਟੋ ਲਾਉਣ ਨੂੰ। ਤੁਸੀਂ ਪੋਹ ਮਾਘ ਦੀ ਰਾਤ ਦੇ ਵਿੱਚ ਹੋ ਸਕਦਾ ਸੁੱਤੇ ਪਏ ਹੋ, ਪਰ ਤੁਹਾਡਾ ਸੀਰੀ, ਤੁਹਾਡਾ ਸਾਂਝੀ ਅੱਜ ਜਿਹਨੂੰ ਬੜੇ ਛੋਟੇ ਲੈਵਲ ਤੇ ਲਿਆ ਕੇ ਮਜ਼ਦੂਰ ਕਿਹਾ ਜਾ ਰਿਹਾ, ਕਿੱਡੇ ਦੁੱਖ ਦੀ ਗੱਲ ਹੈ। ਪਹਿਲਾਂ ਸਾਡੇ ਘਰਾਂ ਦੇ ਵਿੱਚ ਉਹਦਾ ਸੀਰ ਹੁੰਦਾ ਸੀ, ਅਸੀਂ ਸੀਰੀ ਸਾਂਝੀ ਸ਼ਬਦ ਕੱਟ ਕੇ ਉਹਨੂੰ ਮਜ਼ਦੂਰ ਜਾਂ ਵਰਕਰ ਜਾਂ ਕਾਮੇ ਤੇ ਲਿਆਂਦਾ, ਪਰ ਉਹ ਰਾਤ ਨੂੰ ਬਾਰਾਂ ਵਜੇ ਜਿਹੜੇ ਬੰਦੇ ਦੀ ਵਾਰੀ ਹੈ ਨਾ, ਉਹਦਾ ਹੋ ਸਕਦਾ ਵੀ ਰਜਾਈ ਲੱਪ ਕੇ ਮੇਰੇ ਵਰਗਾ ਸੁੱਤਾ ਪਿਆ ਹੋਵੇ, ਪਰ ਮਜ਼ਦੂਰ ਉਹ ਜਾਂਦਾ, ਉਹਨੂੰ ਹੁੰਦਾ ਵੀ ਜੇ ਕਿਸਾਨ ਦੇ ਘਰੇ ਚਾਰ ਦਾਣੇ ਹੋਣਗੇ ਨਾ, ਤੇ ਮੈਨੂੰ ਵੀ ਉਹਦੇ ਵਿੱਚੋਂ ਕੁਛ ਨਾ ਕੁਛ ਮਿਲੂਗਾ। ਤੇ ਸਤਿਕਾਰਯੋਗ ਜੈਤੋ ਦੀ ਸ਼ਹੀਦਾਂ ਦੀ ਧਰਤੀ, ਇੱਥੇ ਬਹੁਤ ਹੀ ਵੱਡੇ ਵੱਡੇ ਜੰਗ ਲੜੇ ਜਾ ਚੁੱਕੇ ਆ। ਇਸ ਇਤਿਹਾਸ ਤੋਂ ਤੁਸੀਂ ਸਾਰੇ ਭਲੀ ਭਾਤੀ ਜਾਣੂ ਆ, ਪਰ ਮੈਂ ਬਹੁਤਾ ਟਾਈਮ ਨਹੀਂ ਲਵਾਂਗਾ ਕਿਉਂਕਿ ਤੜਕੇ ਦਾ ਸਟੇਜ ਚੱਲੀ ਜਾਂਦਾ। ਉਸ ਕਾਲੇ ਕਾਨੂੰਨਾਂ ਬਾਰੇ ਸਾਰੇ ਮੇਰੇ ਵੀਰਾਂ ਨੇ ਬਹੁਤ ਹੀ ਵਿਸਤਾਰ ਨਾਲ ਮੈਥੋਂ ਵਧੀਆ ਦੱਸ ਚੁੱਕੇ ਆ, ਪਰ ਮੈਂ ਇੱਕੋ ਹੀ ਗੱਲ ਕਹਿੰਦਾ, ਆਮ ਹੀ ਤੁਸੀਂ ਸੁਣੀ ਹੋਊਗੀ, ਜੇ ਫੌਜਾਂ ਜਿੱਤ ਕੇ ਕਈ ਵਾਰੀ ਫੌਜਾਂ ਜਿੱਤ ਕੇ ਕਈ ਵਾਰੀ ਜੇ ਹਾਰਦੀਆਂ ਨਾ, ਉਹ ਆਪਣੀ ਏਕਤਾ ਦੀ ਕਮੀ ਹੁੰਦੀ ਹੈ। ਫੌਜਾਂ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਵਾਪਸ ਕਰਕੇ ਮੁੜੀਆਂ, ਉਹਨਾਂ ਨੂੰ ਹਿੰਦੁਸਤਾਨ ਦੀ ਸਰਕਾਰ ਨੂੰ ਗੋਡਨੀਏ ਕੀਤਾ ਇਹਨਾਂ ਸੰਘਰਸ਼ੀ ਯੋਧਿਆਂ ਨੇ, ਚਾਹੇ ਉਹ ਕਿਸਾਨ ਦੇ ਰੂਪ 'ਚ ਗਿਆ ਸੀ ਉੱਥੇ ਤੇ ਚਾਹੇ ਕੋਈ ਮਜ਼ਦੂਰ ਦੇ ਰੂਪ ਦੇ ਵਿੱਚ ਗਿਆ ਸੀ। ਪਰ ਮੈਂ ਕਹਿੰਦਾ ਵੀ ਜਿਹੜੀ ਇਹ ਏਕਤਾ ਹੈ, ਇਹ ਬਿਲਕੁਲ ਹੀ ਰੜਕਦੀ ਹੈ ਹਰੇਕ ਬੰਦੇ ਨੂੰ। ਜਿਹੜੀ ਕੋਈ ਚਾਲੀ ਤੋਂ ਪੰਜਾਹ ਯੂਨੀਅਨਾਂ ਬਣੀਆਂ ਨੇ ਪੰਜਾਬ ਦੇ ਵਿੱਚ, ਪਰ ਸੰਘਰਸ਼ ਆ ਜਿਹੜੇ ਉਹ ਦੋ ਜਾਂ ਚਾਰ ਯੂਨੀਅਨਾਂ ਲੜ ਰਹੀਆਂ। ਇਹ ਮੇਰੇ ਹਿਸਾਬ ਨਾਲ ਮੇਰੀ ਸੋਚ ਕਹਿੰਦੀ ਹੈ ਵੀ ਬਹੁਤ ਹੀ ਮੰਦਭਾਗੀ ਗੱਲ ਹੈ। ਜੇ ਸੱਤਰ, ਪਝੱਤਰ ਜਾਂ ਅੱਸੀ ਸਾਲ ਦਾ ਇੱਕ ਬਜ਼ੁਰਗ ਨੇਤਾ ਜਿਹਦਾ ਨਾਮ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਮੇਰੇ ਜ਼ਿਲ੍ਹੇ ਦਾ, ਮੇਰੇ ਫਰੀਦਕੋਟ ਜ਼ਿਲ੍ਹੇ ਦਾ ਹੋਣ ਕਰਕੇ ਸਾਨੂੰ ਜ਼ਿਲ੍ਹ ਪੂਰੇ ਜ਼ਿਲ੍ਹੇ ਨੂੰ ਉਸ ਬਜ਼ੁਰਗ ਨੇਤਾ ਤੇ ਮਾਣ ਹੈ। ਉਹ ਮੌਤ ਦੇ ਲੜਾਈ ਲੜ ਰਿਹਾ ਹੈ, ਕਿਹਦੀ ਖਾਤਰ ਲੜ ਰਿਹਾ ਹੈ? ਅੱਜ ਦੇਖੋ ਤੁਸੀਂ ਪਿੱਛੇ ਕਰੋਨਾ ਇੱਕ ਮਹਾਮਾਰੀ ਬਿਮਾਰੀ ਆਈ ਤੇ ਸਾਡੇ ਜਿਹੜੇ ਦੁਕਾਨਦਾਰ ਸੀਗੇ ਉਹਨਾਂ ਨੂੰ ਸਾਰਿਆਂ ਨਾਲੋਂ ਵੱਧ ਘਾਟਾ ਜੇ ਪਿਆ ਕਿਸੇ ਜਮਾਤ ਨੂੰ, ਉਹ ਦੁਕਾਨਦਾਰ ਜਮਾਤ ਨੂੰ ਪਿਆ। ਪਰ ਮੈਂ ਕਹਿੰਦਾ ਵੀ ਦੁਕਾਨਦਾਰਾਂ ਨੇ ਕਦੇ ਵੀ ਕਿਸੇ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ। ਹੋ ਸਕਦਾ ਕਿਤੇ ਆਪਾਂ ਦੁਕਾਨਦਾਰ ਦੀ ਪਿੱਠ ਤੇ ਖੜੇ ਹੋਈਏ ਕਿ ਨਾ ਖੜੇ ਹੋਈਏ। ਕਈ ਵਾਰੀ ਜੇ ਦੁਕਾਨਦਾਰ ਤੇ ਕੋਈ ਭੀੜ ਪੈਂਦੀ ਹੈ ਨਾ, ਤੇ ਸਾਡੇ ਆਮ ਹੀ ਕਈ ਵਾਰੀ ਸਾਨੂੰ ਵੀ ਧਰਨਾ ਲਾਉਣਾ ਪੈ ਜਾਂਦਾ। ਤੇ ਸਾਡੇ ਇੱਥੋਂ ਦੀ ਵੱਡੀਆਂ ਗੱਡੀਆਂ ਤੇ ਛੋਟੇ ਨੰਬਰਾਂ ਵਾਲੇ ਪਤਾ ਕੀ ਕਹਿੰਦੇ ਹੁੰਦੇ ਆ ਵੀ ਯਾਰ ਇਹ ਤਾਂ ਵਿਹਲੜ ਹੈ, ਇਹਨਾਂ ਨੂੰ ਤਾਂ ਹੋਰ ਕੰਮ ਹੀ ਕੋਈ ਨਹੀਂ। ਪਰ ਮੈਂ ਕਹਿੰਦਾ ਵੀ ਅਸੀਂ ਵਿਹਲੜ ਨਹੀਂ, ਅਸੀਂ ਦੁਕਾਨਦਾਰ ਹਾਂ। ਜਿਹੜਾ ਦੁਕਾਨਦਾਰੀ ਦਾ ਧੁਰਾ ਚੱਲਦਾ ਆ, ਬਾਈ ਦਾ ਟਾਈਮ ਪੀਸ ਚੱਲ ਰਿਹਾ ਤੜਕੇ ਦਾ, ਇਹ ਕਹਿੰਦਾ ਵੀ ਉਹਦੀਆਂ ਸੂਈਆਂ ਜਿਹੜੀਆਂ ਉਹ ਕਿਸਾਨ ਦੇ ਧੁਰੇ ਤੇ ਚੱਲਦੀਆਂ। ਮੈਂ ਇਹਦੀ ਗੱਲ ਨਾਲ ਲੱਖ ਪਰਸੈਂਟ ਸਹਿਮਤ ਹਾਂ। ਪਰ ਜਿਹੜਾ ਦੁਕਾਨਦਾਰ ਹੈ ਉਹ ਵੀ ਹਰੇਕ ਗੱਲ ਦੇ ਵਿੱਚ ਹਰੇਕ ਬੰਦੇ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਦਾ, ਚਾਹੇ ਉਹ ਦੁਕਾਨਦਾਰ ਸੌਦੇ ਪੱਤੇ ਵਾਲਾ ਹੋਵੇ, ਚਾਹੇ ਉਹ ਆੜ੍ਹਤੀਆ ਹੋਵੇ। ਤੁਸੀਂ ਮੈਨੂੰ ਐਂ ਦੱਸੋ, ਸ਼ਨੀਵਾਰ ਨੂੰ ਐਤਵਾਰ ਨੂੰ ਬੈਂਕ ਦੇ ਵਿੱਚੋਂ ਆਪਾਂ ਪੈਸੇ ਕਢਾ ਲਾਂਗੇ, ਭਲਾ ਤੁਹਾਡੇ ਆਪਦੇ ਹੀ ਪੈਸੇ ਪਏ ਹੋਣ? ਨਹੀਂ। ਛੁੱਟੀ ਵਾਲੇ ਦਿਨ ਆਪਾਂ ਬੈਂਕ ਦੇ ਵਿੱਚੋਂ ਪੈਸੇ ਕਢਾ ਲਾਂਗੇ, ਭਲਾ ਤੁਹਾਡਾ ਆਪਦਾ ਹੀ ਕਰੋੜ ਰੁਪਈਆ ਪਿਆ ਹੋਵੇ। ਪਰ ਆੜ੍ਹਤੀਆ ਇਹੋ ਜਿਹੀ ਚੀਜ਼ ਹੈ, ਜਦੋਂ ਮਰਜ਼ੀ ਤੁਸੀਂ ਭਲਾ ਰਾਤ ਨੂੰ ਬਾਰਾਂ ਵਜੇ ਜਾ ਵੜੋ, ਏਟੀਐਮ ਤਾਂ ਹੁਣ ਚੱਲੇ ਆ, ਉਹ ਤੁਹਾਡੇ ਏਟੀਐਮ ਦਾ ਕੰਮ ਸਾਡੇ ਪੁਰਖਾਂ ਤੋਂ ਕਰਦਾ ਆ ਰਿਹਾ। ਪਰ ਕਈ ਵਾਰੀ ਅਸੀਂ ਉੱਤੇ ਗਲਤ ਹੋ ਜਾਂਦੇ ਆ। ਆਮ ਹੀ ਸੱਥਾਂ ਦੇ ਵਿੱਚ ਬੈਠੇ ਕਹਿੰਦੇ ਆ, ਆਪਾਂ ਉੱਥੇ ਸ਼ਬਦ ਕਈ ਵਾਰੀ ਵਰਤ ਜਾਂਦੇ ਆ, ਮੈਂ ਵਰਤਣਾ ਨਹੀਂ ਚਾਹੁੰਦਾ ਪਰ ਮੈਂ ਵਰਤ ਲੈਂਦਾ ਵੀ ਯਾਰ ਇਹ ਕਰਿਆੜ ਆਪਣਾ ਕੀ ਕਰ ਦੂਗਾ। ਇਹ ਵੀ ਇੱਕ ਮਾੜੀ ਗੱਲ ਹੈ। ਜਿਵੇਂ ਆਪਣਾ ਬਾਈ ਜਲੰਧਰ ਰੋੜੀ ਕਪੂਰ ਵਾਲਾ ਕਹਿ ਕੇ ਗਿਆ ਵੀ ਮਜ਼ਦੂਰ ਕਿਸਾਨ ਏਕਤਾ ਦੇ ਬੋਰਡ ਤਾਂ ਬਹੁਤ ਲੱਗੇ ਵੇਖੇ ਆ, ਕੰਧਾਂ ਕਾਲੀਆਂ ਕਰਤੀਆਂ ਇਸ ਲਫ਼ਜ਼ ਨੂੰ ਲਿਖ ਲਿਖ ਕੇ, ਪਰ ਆਪਾਂ ਮਜ਼ਦੂਰ ਦਾ ਜਿੰਨਾ ਸਾਥ ਬਣਦਾ ਹੈ ਨਾ ਓਨਾ ਦਿੰਦੇ ਨਹੀਂ। ਕਿਉਂ ਨਹੀਂ ਦਿੰਦੇ? ਪਹਿਲੇ ਵੇਲਿਆਂ ਦੇ ਵਿੱਚ ਕੁਝ ਟਾਈਮ ਹੀ ਪਹਿਲਾਂ ਜਦੋਂ ਕਿਸੇ ਗਰੀਬ ਦੀ ਧੀ ਦਾ ਵਿਆਹ ਹੁੰਦਾ ਸੀ ਨਾ, ਤੇ ਸਾਡੇ ਪਿੰਡ ਦਾ ਨੰਬਰਦਾਰ ਹੱਥ 'ਚ ਡੋਲੂ ਤੇ ਜਾਂ ਵੱਡੀ ਸਾਰੀ ਢੋਲੀ ਲੈ ਕੇ ਉਹਦੇ ਘਰ ਨੂੰ ਦੁੱਧ ਦੇਣ ਜਾਂਦਾ ਹੁੰਦਾ ਸੀ। ਤੇ ਉਹ ਕੀ ਕਹਿੰਦਾ ਹੁੰਦਾ ਸੀ ਵੀ ਮੇਰੇ ਪਿੰਡ ਦੀ ਧੀ ਦਾ ਵਿਆਹ ਹੈ, ਮੇਰੀ ਧੀ ਦਾ ਵਿਆਹ ਹੈ। ਉਹ ਚੀਜ਼ ਤੋਂ ਆਪਾਂ ਟੁੱਟੇ ਕਿ ਨਹੀਂ ਟੁੱਟੇ? ਉਹ ਮਜ਼ਦੂਰ ਦੀ ਧੀ ਦਾ ਵਿਆਹ ਅੱਧਿਓਂ ਜ਼ਿਆਦੇ ਅਸੀਂ ਆਪ ਖੁਦ ਕਰਦੇ ਸੀ, ਪਰ ਉਹ ਮਜ਼ਦੂਰ ਤੇ ਅਸੀਂ ਸਾਨ ਨਹੀਂ ਸੀ ਕਰਦੇ, ਕਿਉਂਕਿ ਮਜ਼ਦੂਰ ਵੀ ਪੂਰੀ ਜ਼ਿੰਦਗੀ ਸਾਡੇ ਘਰਾਂ ਦੇ ਵਿੱਚ ਹੀ ਲਾ ਦਿੰਦਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੁਸੀਂ ਪੋਹ ਮਾਘ ਦੀ ਰਾਤ ਦੇ ਵਿੱਚ ਹੋ ਸਕਦਾ ਸੁੱਤੇ ਪਏ ਹੋ, ਪਰ ਤੁਹਾਡਾ ਸੀਰੀ, ਤੁਹਾਡਾ ਸਾਂਝੀ ਅੱਜ ਜਿਹਨੂੰ ਬੜੇ ਛੋਟੇ ਲੈਵਲ ਤੇ ਲਿਆ ਕੇ ਮਜ਼ਦੂਰ ਕਿਹਾ ਜਾ ਰਿਹਾ, ਕਿੱਡੇ ਦੁੱਖ ਦੀ ਗੱਲ ਹੈ। ਪਹਿਲਾਂ ਸਾਡੇ ਘਰਾਂ ਦੇ ਵਿੱਚ ਉਹਦਾ ਸੀਰ ਹੁੰਦਾ ਸੀ, ਅਸੀਂ ਸੀਰੀ ਸਾਂਝੀ ਸ਼ਬਦ ਕੱਟ ਕੇ ਉਹਨੂੰ ਮਜ਼ਦੂਰ ਜਾਂ ਵਰਕਰ ਜਾਂ ਕਾਮੇ ਤੇ ਲਿਆਂਦਾ। ਪਰ ਉਹ ਰਾਤ ਨੂੰ ਬਾਰਾਂ ਵਜੇ ਜਿਹੜੇ ਬੰਦੇ ਦੀ ਵਾਰੀ ਹੈ ਨਾ, ਉਹਦਾ ਹੋ ਸਕਦਾ ਵੀ ਰਜਾਈ ਲੱਪ ਕੇ ਮੇਰੇ ਵਰਗਾ ਸੁੱਤਾ ਪਿਆ ਹੋਵੇ, ਪਰ ਮਜ਼ਦੂਰ ਉਹ ਜਾਂਦਾ, ਉਹਨੂੰ ਹੁੰਦਾ ਵੀ ਜੇ ਕਿਸਾਨ ਦੇ ਘਰੇ ਚਾਰ ਦਾਣੇ ਹੋਣਗੇ ਨਾ ਤੇ ਮੈਨੂੰ ਵੀ ਉਹਦੇ ਵਿੱਚੋਂ ਕੁਛ ਨਾ ਕੁਛ ਮਿਲੂਗਾ। ਪਰ ਮੈਂ ਕਹਿੰਦਾ ਅਫਸੋਸ ਦੀ ਗੱਲ ਹੈ, ਸਾਡੀ ਏਕਤਾ ਅਖੰਡਤਾ ਇੱਥੇ ਕੀ ਹੋਇਆ ਸੀ ਟਿੱਬੀ ਸਾਹਿਬ? ਟਿੱਬੀ ਸਾਹਿਬ, ਅੰਗਰੇਜ਼ ਹਕੂਮਤ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਚੱਲ ਰਹੇ ਸੀ, ਉਹਨਾਂ ਨੂੰ ਅਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਇੱਥੋਂ ਦੇ ਯੋਧਿਆਂ ਨੇ ਉਸ ਨੂੰ ਖੰਡਿਤ ਨਹੀਂ ਹੋਣ ਦਿੱਤਾ ਤੇ ਆਪਦੀ ਹਿੱਕ ਦੇ ਵਿੱਚ ਗੋਲੀਆਂ ਖਾਧੀਆਂ। ਇਹ ਉਹੋ ਜਿਹੀ ਧਰਤੀ ਹੈ ਵੀਰੋ, ਇਸ ਧਰਤੀ ਤੇ ਪੈਦਾ ਹੋਣ ਵਾਲਾ ਕੋਈ ਮੈਂ ਕਹੂੰਗਾ ਆਮ ਇਨਸਾਨ ਨਹੀਂ, ਉਹ ਬਹੁਤ ਹੀ ਵਧੀਆ ਇਨਸਾਨ ਹੈ। ਕਿਤੇ ਉਹਨੇ ਪਿੱਛੇ ਕੋਈ ਪੁੰਨਦਾਨ ਕੀਤੇ ਹੋਣਗੇ ਜਿਹੜਾ ਜੈਤੋ ਦੀ ਧਰਤੀ ਤੇ ਜਾਂ ਆਲੇ ਦੁਆਲੇ ਜੰਮਿਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ ਛੋਟੇ ਰੂਪ ਦੇ ਵਿੱਚ ਨਾ ਲਿਆ ਕਰੀਏ। ਜਿਹੜਾ ਵੀ ਸੰਘਰਸ਼ ਹੈ ਉਹ ਵੱਡਾ ਹੈ, ਕਿਉਂਕਿ ਅਸੀਂ ਉਹ ਜੇ ਮੰਨ ਕੇ ਚੱਲੋ ਆਪਾਂ ਗਿੱਦੜ ਦਾ ਸ਼ਿਕਾਰ ਵੀ ਕਰਨ ਚੱਲੇ ਆ ਨਾ, ਤੇ ਸਾਡੇ ਕੋਲੇ ਸਮਾਨ ਹੈ ਜਿਹੜਾ ਜਾਂ ਕੋਈ ਰੱਸਾ ਪੈੜਾ ਹੈ ਨਾ, ਉਹ ਸ਼ੇਰ ਵਰਗੂ ਜਿਵੇਂ ਸ਼ੇਰ ਦਾ ਸ਼ਿਕਾਰ ਕਰਨ ਚੱਲੇ ਆ ਉਹੋ ਜਿਹਾ ਸਮਾਨ ਚਾਹੀਦਾ। ਇਸ ਕਰਕੇ ਮੈਂ ਰਹਿੰਦੀਆਂ ਕਿਸਾਨ ਜਥੇਬੰਦੀਆਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਯਾਰ ਤੁਸੀਂ ਅੱਜ ਤਾਂ ਆ ਜਾਂਦੇ, ਅੱਜ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਈਦ ਦੇ ਚੰਦ ਵਾਂਗੂ ਸਾਨੂੰ ਹੀ ਦਰਸ਼ਨ ਦੇ ਜਾਂਦੇ। ਅਸੀਂ ਹੋ ਸਕਦਾ ਉਹਨਾਂ ਸੰਘਰਸ਼ੀ ਯੋਧਿਆਂ ਨੂੰ ਕਹਿ ਦਿੰਦੇ ਵੀ ਯਾਰ ਤੁਸੀਂ ਨਹੀਂ, ਉਹ ਤਾਂ ਅੱਜ ਇੱਥੇ ਆਏ ਆ। ਕੱਲਾ ਹਰਾ ਝੰਡਾ ਦੀਂਹਦਾ, ਹਰੇ ਝੰਡੇ ਤੋਂ ਬਾਅਦ ਇੱਕ ਲਾਲ ਝੰਡਾ ਦੀਂਹਦਾ ਜਿਹੜਾ ਸਾਡੇ ਮਜ਼ਦੂਰਾਂ ਦਾ। ਇਸ ਕਰਕੇ ਮੈਂ ਬੇਨਤੀਆਂ ਕਰਦਾ ਵੀ ਯਾਰ ਜੇ ਫੌਜਾਂ ਜਿੱਤ ਕੇ ਆ ਰਹੀਆਂ ਤਾਂ ਉਹ ਆਪਣੇ ਵਿੱਚ ਕਮੀ ਹੋਊਗੀ। ਡੱਲੇਵਾਲ ਨੂੰ ਤੁਸੀਂ ਚੰਗਾ ਕਹੋ ਮਾੜਾ ਕਹੋ, ਪਰ ਨਹੀਂ, ਉਹਨੇ ਤਾਂ ਕਰਕੇ ਵਿਖਾਤੀ। ਚੌਂਤੀ ਪੈਂਤੀ ਸਵਾ ਮਹੀਨਾ ਹੋ ਗਿਆ ਯਾਰ, ਉਹ ਮਰਨ ਵਰਤੇ ਬੈਠਾ। ਕੋਈ ਕਹਿੰਦਾ ਯਾਰ ਰਾਤ ਨੂੰ ਉਹ ਛੋਲਿਆਂ ਦਾ ਜੂਸ ਪੀ ਲੈਂਦਾ, ਵੀ ਦੱਸ ਯਾਰ ਤੈਨੂੰ ਪਿਆ ਕੇ ਆਇਆ ਸੀ ਵੀ ਤੁਸੀਂ ਛੋਲਿਆਂ ਦਾ ਜੂਸ ਪੀ ਕੇ ਚੌਂਤੀ ਪੈਂਤੀ ਦਿਨ ਕੱਟ ਕੇ ਤਾਂ ਦੇਖ ਲਓ। ਮੈਂ ਸ਼੍ਰੀਮਾਨ ਜੀ ਇੱਕ ਦਿਨ ਹੜਤਾਲ ਤੇ ਗਿਆ ਸੀ, ਇਹਨਾਂ ਚੈਨਲਾਂ ਦੇ ਉੱਤੇ ਮੈਂ ਕਿਹਾ ਸੀ ਵੀ ਮੈਂ ਇੱਕ ਦਿਨ ਹੜਤਾਲ ਤੇ ਜਾਊਂਗਾ। ਸੱਤ ਸੱਤ ਵਜੇ ਤੋਂ ਲੈ ਕੇ ਪਿਛਲੇ ਸੋਮਵਾਰ ਤੇ ਸੱਤ ਵਜੇ ਤੱਕ ਨਾ ਮੇਰੀਆਂ ਆਂਦਰਾਂ ਫੁੱਟੀਆਂ ਹੋ ਗਈਆਂ ਸੀ। ਇਸ ਕਰਕੇ ਕੋਈ ਕਹਿੰਦਾ ਉਹ ਕੁਛ ਖਾ ਲੈਂਦਾ, ਕੋਈ ਕਹਿੰਦਾ ਚਲੋ ਕੁਛ ਖਾ ਲੈਂਦਾ। ਅੱਛਾ ਫਿਰ ਯਾਰ ਤੁਸੀਂ ਦੂਜੀਆਂ ਜਥੇਬੰਦੀਆਂ ਜਾ ਕੇ ਇਸ ਗੱਲ ਤੇ ਪਹਿਰਾ ਦੇ ਲਓ, ਹੁਣ ਕੁਛ ਖਾਣ ਹੀ ਨਾ ਦਿਓ। ਉਹ ਛੋਲਿਆਂ ਦਾ ਜੂਸ ਪੀਂਦਾ, ਉਹਨੂੰ ਛੋਲਿਆਂ ਦਾ ਸੂਪ ਆਉਂਦਾ ਕਿੱਥੋਂ ਹੈ, ਉਹੀ ਰੋਕ ਲਓ। ਇਸ ਗੱਲ ਤੇ ਜਾ ਕੇ ਬਹਿ ਜਾਓ ਉੱਥੇ। ਮੈਂ ਆਮ ਹੀ ਚੈਨਲਾਂ ਤੇ ਕਹਿੰਦਾ ਰਹਿੰਦਾ ਵੀ ਉਹਦੀ ਪਿੱਠ ਤੇ ਜਾਣ ਦੀ ਲੋੜ ਹੈ, ਉਹਦੇ ਮਗਰ ਜਾਣ ਦੀ ਲੋੜ ਹੈ। ਇੱਕ ਵੀਰ ਨੇ ਕਮੈਂਟ ਕਰਿਆ, ਕਹਿੰਦਾ ਯਾਰ ਮਗਰ ਜਾਣਾ ਨਹੀਂ ਹੁੰਦਾ, ਬਰਾਬਰ ਜਾਣਾ ਹੁੰਦਾ। ਮੈਂ ਕਿਹਾ ਭਾਈ ਤੁਸੀਂ ਬਰਾਬਰ ਜਾ ਵੜੋ। ਇਸ ਕਰਕੇ ਸਾਡੀ ਲੜਾਈ ਕੋਈ ਬਹੁਤੀ ਵੱਡੀ ਨਹੀਂ, ਇਹ ਤਾਂ ਰੀੜ੍ਹ ਦੇ ਧਾਗੇ ਦੇ ਵਿੱਚ ਪਈ ਵੀ ਨਾ ਇੱਕ ਬਰੀਕ ਜਿਹੀ ਗੰਢ ਹੈ। ਸੰਘਰਸ਼ ਸਾਡੇ ਕਾਹਦੇ ਹੈ? ਸੰਘਰਸ਼ ਸਾਡੇ ਇਸੇ ਗੱਲ ਤੇ ਹੀ ਹੈ, ਇਸੇ ਗੱਲ ਦੇ ਮਲਮਲਾਪ ਹੈ ਵੀ ਯਾਰ ਕਿਤੇ ਉਹ ਨਾ ਸਾਰਾ ਸਿਹਰਾ ਡੱਲੇਵਾਲ ਨਾ ਲੈ ਜੇ। ਉਹ ਮੈਂ ਕਹਿੰਦਾ ਡੱਲੇਵਾਲ ਨੂੰ ਆਪਾਂ ਕਹਿ ਦਾਂਗੇ ਜਦੋਂ ਸਿਹਰਾ ਬੰਨਣ ਦਾ ਟਾਈਮ ਆਇਆ ਨਾ, ਉਦੋਂ ਸਿਹਰਾ ਯਾਰ ਤੁਹਾਡੇ ਬਣਾ ਦਾਂਗੇ, ਕੋਈ ਬੜਾ ਇੰਨਾ ਸੋਚੋ ਨਾ ਘਰਾਂ 'ਚ ਬੈਠੇ। ਪਰ ਵੱਡੀਆਂ ਜਿਹੜੀਆਂ ਯੂਨੀਅਨ ਹੈ ਜਾਂ ਜਿਹੜੇ ਵੱਡੇ ਪ੍ਰਧਾਨ ਹੈ ਉਹਨਾਂ ਨੂੰ ਛੱਡ ਦਿਓ, ਆਪਾਂ ਚੱਲ ਵੜੋ, ਆਪਾਂ ਨੂੰ ਕੀ ਹੋਇਆ। ਪਰ ਮੈਂ ਕਹਿੰਦਾ ਅਸੀਂ ਉਸ ਟਾਈਮ ਦੀ ਉਡੀਕ ਕਰ ਰਹੇ ਹਾਂ। ਮੈਂ ਉਹ ਮੰਦਭਾਗਾ ਸ਼ਬਦ ਮੈਂ ਕਹਿੰਦਾ ਨਾ ਹੀ ਉਹ ਦਿਨ ਆਵੇ ਤੇ ਨਾ ਹੀ ਕਿਸੇ ਦੇ ਮੂੰਹ ਦੇ ਵਿੱਚੋਂ ਉਹ ਮੰਦਭਾਗਾ ਸ਼ਬਦ ਨਿਕਲੇ। ਉਹ ਤੋਂ ਮੁੜ ਕੇ ਇੱਥੇ ਮੋਮਬੱਤੀਆਂ ਮੁਕਾ ਦਿੰਦੇ ਹੋ ਤੁਸੀਂ ਦੁਕਾਨਾਂ ਤੋਂ, ਮੋਮਬੱਤੀਆਂ ਲੈ ਕੇ ਰਾਤ ਨੂੰ ਕੈਂਡਲ ਮਾਰਚ ਕੱਢੇ ਜਾਂਦੇ ਆ। ਫਿਰ ਡੱਲੇਵਾਲ ਤੇਰੀ ਸੋਚ ਤੇ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਸਾਡਾ ਅਮਰ ਹੋ ਗਿਆ। ਦੀਪ ਸਿੱਧੂ ਨੂੰ ਤੁਸੀਂ ਕੀ ਕਹਿੰਦੇ ਸੀ? ਦੀਪ ਸਿੱਧੂ ਨੂੰ ਤੁਸੀਂ ਕੀ ਕਹਿੰਦੇ ਸੀ? ਜਦੋਂ ਮਰ ਗਿਆ ਫਿਰ ਉਹ ਬਾਈ ਦੀ ਗੱਲ ਸਹੀ ਹੈ, ਕੋਈ ਕਾਰ ਨਹੀਂ ਛੱਡੀ, ਕੋਈ ਖੰਭਾ ਨਹੀਂ ਛੱਡਿਆ ਉਹਦੀ ਫੋਟੋ ਲਾਉਣ ਨੂੰ। ਇਹ ਕੰਮ ਨਾ ਕਰੋ, ਇਹ ਸੋਚ ਨੂੰ ਬਦਲੋ। ਜਿਹੜੀ ਲੜਾਈ ਹੈ ਉਹ ਇਕੱਲੇ ਕਿਸੇ ਦੀ ਨਹੀਂ। ਤੁਸੀਂ ਵਾਰੀ ਵਾਰੀ ਆਪਾਂ ਸਾਰਾ ਇਹ ਮੇਰਾ ਵੀਰ ਕਹਿ ਰਿਹਾ ਵੀ ਧੁਰਾ, ਅਸੀਂ ਮੰਨੀ ਜਾਂਦੇ ਹਾਂ ਵੀ ਧੁਰਾ ਕਿਸਾਨ ਹੈ, ਪਰ ਕਿਸਾਨ ਨੂੰ ਥੋੜ੍ਹਾ ਜਿਹਾ ਆਪਦੇ ਖਰਚਿਆਂ ਤੇ ਮੇਰੇ ਹਿਸਾਬ ਨਾਲ ਜੇ ਕੰਟਰੋਲ ਕਰ ਲੇ ਨਾ, ਉਹ ਚੰਗਾ ਰਹੂਗਾ। ਵਿਆਹ ਸਾਰਿਆਂ ਨਾਲੋਂ ਮਹਿੰਗੇ ਕਿਹਦੇ? ਸਾਡੇ ਕਿਸਾਨ ਦੇ। ਕੋਠੀ ਤਿੰਨ ਮੰਜ਼ਲੀ ਕਿਹਦੀ, ਚਾਰ ਮੰਜ਼ਲੀ ਕਿਹਦੀ? ਸਾਡੇ ਕਿਸਾਨ ਦੀ। ਤੇ ਗੋਡੇ ਸਾਰੇ ਨਵੇਂ ਪਵਾਈ ਫਿਰਦੇ ਆ। ਪਹਿਲੇ ਮੰਜ਼ਿਲ ਤੇ ਤੁਹਾਡੇ ਤੋਂ ਚੜ੍ਹਿਆ ਨਹੀਂ ਜਾਂਦਾ, ਦੂਜੀ ਮੰਜ਼ਿਲ ਤੇ ਕਿਤੇ ਜਾ ਕੇ ਠੋਕਰ ਮਾਰੀ ਆ? ਕੋਈ ਹੱਥ ਖੜ੍ਹਾ ਕਰਕੇ ਦੱਸ ਦਿਓ।
ਇੱਕ ਇੱਕ ਕਰੋੜ ਰੁਪਈਆ ਤੁਸੀਂ ਘਰਾਂ ਦੇ ਲਾਉਣ ਵਾਲੇ, ਘਰਾਂ ਦੇ ਲਾਉਣ ਵਾਲੇ, ਤੇ ਅੱਜ ਕਹਿੰਦਾ ਜੀ ਅੰਬਾਨੀ ਅਡਾਨੀ ਸਾਡੀਆਂ ਕਹਿੰਦਾ ਜ਼ਮੀਨਾਂ ਲੈ ਜਾਣਗੇ, ਸਾਡੇ ਤੋਂ ਕੱਲ੍ਹ ਨੂੰ ਲਿਮਟਾਂ ਨਹੀਂ ਭਰੀਆਂ ਜਾਣੀਆਂ। ਇਹ ਅੰਬਾਨੀ ਨੇ ਆਖਿਆ ਵੀ ਚਾਰ ਮੰਜ਼ਲੀ ਪਾ ਲਾ? ਚਾਰ ਮੰਜ਼ਲੀ ਪਾਉਣ ਨੂੰ ਤਾਂ ਤੁਹਾਨੂੰ ਕਿਸੇ ਨੇ ਵੀ ਨਹੀਂ ਆਖਿਆ। ਕਰੋੜ ਰੁਪਈਆ, ਪੰਜਾਹ ਲੱਖ ਰੁਪਈਆ ਮੁੰਡੇ ਦੇ ਵਿਆਹ ਤੇ ਲਾਉਣ ਨੂੰ ਤੁਹਾਨੂੰ ਕਿਹੜੇ ਨੇ ਆਖਿਆ? ਪਹਿਲਾ ਆੜ੍ਹਤੀਆ ਸੀ ਨਾ ਜਿਹੜਾ, ਉਹ ਜੇ ਕਿਸਾਨ ਪੰਜ ਹਜ਼ਾਰ ਦੀ ਮੰਗ ਕਰਦਾ ਸੀ ਜਾ ਕੇ, ਉਹ ਉਹਨੂੰ ਸੌ, ਦੋ ਸੌ, ਪੰਜ ਸੌ ਰੁਪਈਆ ਦੇ ਕੇ ਮੋੜ ਦਿੰਦਾ ਸੀ ਵੀ ਸਰਦਾਰਾ ਇੰਨੇ ਕੁ ਨਾਲ ਸਾਰ ਲਾ ਤੇ ਤੇਰੇ ਮਹੀਨਾ, ਦੋ ਮਹੀਨੇ, ਵੀਹ ਦਿਨ ਲੰਘ ਜਾਣਗੇ ਤੇ ਫੇਰ ਆ ਜੀ। ਪਰ ਹੁਣ ਵਾਲੇ ਆੜ੍ਹਤੀਆਂ ਦੇ ਪੁੱਤ ਵੀ ਨਵੇਂ ਜੰਮੇ, ਇਧਰੋਂ ਕਿਸਾਨ ਦਾ ਪੁੱਤ ਵੀ ਨਵਾਂ ਹੈ। ਕਈ ਵਾਰ ਤਾਂ ਮੇਰੇ ਅੱਗੇ ਦੇ ਨਵਾਂ ਨਵਾਂ ਅੱਡ ਹੋਇਆ ਹੁੰਦਾ ਤੇ ਦਸ ਕਿੱਲੇ ਨਾ ਚੜ੍ਹੀ ਹੁੰਦੀ ਹੈ, ਪਹਿਲਾਂ ਤਾਂ ਸਕਾਰਪੀਓ ਲਿਆਉਂਦਾ ਜਾ ਕੇ। ਪਹਿਲਾਂ ਤਾਂ ਇਹਨਾਂ ਨੇ ਸਵਿਫਟ ਨੂੰ ਫੱਟੀ ਪੋਚੀ, ਕੁੱਲ ਜ਼ਿਮੀਂਦਾਰ ਕੋਲ ਸਵਿਫਟ ਸੀਗੀ, ਉਦੋਂ ਮੁੜ ਕੇ ਸਕਾਰਪੀਓ ਤੇ ਆ ਗਏ। ਹੁਣ ਇਹ ਕੰਮ ਨਾ ਕਰੋ, ਆਪਾਂ ਖਰਚਿਆਂ ਤੋਂ ਵੀ ਬਚੋ। ਹੁਣ ਡੱਲੇਵਾਲ ਸੱਠ ਸਾਲ ਦੇ ਵਿੱਚ ਇੱਕ ਫਲਦਾਰ ਬੂਟਾ ਦੇਣ ਵਾਲਾ ਤੇ ਇੱਕ ਦਰਖਤ ਬਣਿਆ। ਉਦੋਂ ਮੁੜ ਕੇ ਮੈਨੂੰ ਦੱਸੋ, ਬਾਈ ਚਾਂਸ ਕੁਛ ਹੋ ਗਿਆ, ਫਿਰ ਡੱਲੇਵਾਲ ਕਿੱਥੋਂ ਆਊਗਾ? ਫਿਰ ਵੀ ਡੱਲੇਵਾਲ।